ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ। Kamaljit Kitchen vlog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆਪਣੇ ਆਏ ਘਰ ਪ੍ਰਾਹੁਣੇ, ਪ੍ਰਾਹੁਣੇ ਆਏ ਮੇਰੀ ਭੈਣ ਦਾ ਪਰਿਵਾਰ। ਤੋ ਆਪਾਂ ਆਉਣ ਤੋਂ ਪਹਿਲਾਂ ਸਬਜ਼ੀ ਰੋਟੀ ਬਣਾ ਲਈ ਸੀ, ਮਤਲਬ ਕਿ ਸਬਜ਼ੀ ਦਾਲ ਸਬਜ਼ੀ ਬਣਾ ਲਈ। ਤੋ ਬਾਕੀ ਵਿਚਾਰੇ ਆਪਣੇ ਆਪ ਹੀ ਇਹ ਪਾਉਣ ਲੱਗੇ ਹੋਏ ਨੇ ਤੇ ਆਪ ਹੀ ਜਿਹੜੇ ਭਾਣਜੇ ਨੂੰ ਇਹਨੇ ਸਾਰਾ ਸਮਾਨ ਆਪਣੇ ਆਪ ਹੀ ਰੱਖ ਲਿਆ। ਤੋ ਮੈਨੂੰ ਅੱਛਾ ਲੱਗਿਆ ਹੈ ਨਾ, ਇਹੋ ਜਿਹੇ ਰਿਸ਼ਤੇਦਾਰ ਆਉਣ ਤਾਂ ਕੋਈ ਤੰਗੀ ਨਹੀਂ, ਜਿਹੜੇ ਆਪਣੇ ਆਪ ਹੀ ਵਿਚਾਰੇ ਹੈਲਪ ਕਰ ਰਹੇ ਨੇ। ਇਹ ਬੈਠੇ ਆ ਸਾਹਮਣੇ ਮੇਰੀ ਭੈਣ ਦੀ ਸੱਸ, ਸਾਡੇ ਮਾਸੀ ਜੀ, ਹੈ ਨਾ। ਤਾਂ ਭੈਣ ਮੇਰੀ ਰੋਟੀ ਬਣਾ ਰਹੀ ਹੈਗੀ। ਭਾਂਜਾ, ਭਾਣਜ ਨੂੰਹ, ਭੈਣ, ਭਣੋਈਆ ਤੇ ਉਹਨਾਂ ਦੀ ਬੇਟੀ, ਭਾਣਜੀ ਮਤਲਬ ਕਿ ਮੇਰੀ। ਤਾਂ ਇਹਨਾਂ ਨੇ ਆਪਣੇ ਆਪ ਹੀ ਵਿਚਾਰਿਆਂ ਨੇ ਇੱਧਰ ਟੇਬਲ 'ਤੇ ਰੱਖ ਕੇ ਸਾਰੇ ਲੱਗੇ ਨੇ ਖਾਣ। ਇਹ ਮੇਰਾ ਭਣੋਈਆ, ਬਾਪ ਬੇਟਾ ਇੱਕ ਸਾਈਡ 'ਤੇ ਬੈਠੇ ਨੇ, ਉਹ ਮਾਸੀ ਜੀ ਨੇ। ਮੈਂ ਬਹੁਤ ਪਿਆਰ ਕਰਦੀ ਹਾਂ ਇਹਨੂੰ, ਮਈਆ ਕਹਿੰਦੀ ਹੁੰਦੀ ਹਾਂ, ਕਿਉਂਕਿ ਭੈਣ ਦੀ ਸੱਸ ਆ ਵੀ। ਇਹ ਬਹੁਤ ਪਿਆਰ ਕਰਦੇ ਨੇ। ਇਹ ਨਹੀਂ ਕਿ ਨਹੀਂ ਜਾਈਏ ਤਾਂ ਬੜਾ ਚਾਅ ਚੜ੍ਹਦਾ ਇਹਨਾਂ ਨੂੰ ਕਿ ਕੋਈ ਆਇਆ। ਇਹ ਭਾਣਜੀ ਆ, ਇਹ ਭੈਣ ਦਾ ਪੋਤਰਾ ਵਾ। ਦੇਖੋ ਕਿੱਦਾਂ ਲੱਗਿਆ, ਭਾਣਜੀ ਨਹੀਂ, ਭਾਣਜ ਨੂੰਹ ਹੈ ਇਹ। ਪ੍ਰਸ਼ਾਦਾ ਛਕ ਲਿਆ ਇਹਨਾਂ ਨੇ ਤੇ ਇਹ ਹੁਣ ਬੈਠ ਕੇ ਜਾਣ ਦੀ ਤਿਆਰੀ ਕਰਦੇ ਨੇ ਹਰਿਮੰਦਰ ਸਾਹਿਬ ਨੂੰ। ਇਹਨਾਂ ਨੇ ਹਰਿਮੰਦਰ ਸਾਹਿਬ ਜਾਣਾ, ਭੈਣ ਬੈਠੀ ਹੈ ਮੇਰੀ। ਤਾਂ ਇਹ ਚੱਲੇ ਨੇ ਹੁਣ ਹਰਿਮੰਦਰ ਸਾਹਿਬ ਨੂੰ ਤੇ ਮੈਂ ਕਿਹਾ ਬੈਠ ਜਾਓ ਇੱਥੇ। ਇਹ ਬੈਠ ਗਏ ਨੇ ਪ੍ਰਸ਼ਾਦੇ ਪਾਣੀ ਛਕ ਕੇ। ਤੇ ਇਹ ਬੜੇ ਕਰਮਾਂ ਵਾਲੇ ਨੇ ਜੋ ਹਰਿਮੰਦਰ ਸਾਹਿਬ ਜਾਂਦੇ ਨੇ, ਤਾਂ ਅੱਛਾ ਲੱਗਦਾ ਨਾ। ਮੇਰਾ ਵੀ ਦਿਲ ਕਰਦਾ ਸੀ, ਪਰ ਮੇਰੇ ਹਸਬੈਂਡ ਘਰ ਨਹੀਂ ਸੀ, ਮੈਂ ਇਸ ਲਈ ਫਿਰ ਗਈ ਨਹੀਂ ਨਾਲ। ਬਹੁਤ ਕਿਹਾ ਇਹਨਾਂ ਨੇ ਮੈਨੂੰ ਕਿ ਚੱਲੀਏ, ਤੇ ਇੱਥੇ ਅਸੀਂ ਇੱਕ ਫੋਟੋ ਕਰਾਉਣ ਲੱਗ ਗਏ ਕਿ ਚਲੋ ਆਪਾਂ ਫੋਟੋ ਕਰਾ ਲਈਏ, ਯਾਦਗਾਰੀ ਹੁੰਦੀਆਂ ਹਨ ਇਨਸਾਨ ਦੀਆਂ। ਬਾਕੀ ਇੱਥੇ ਕੁਛ ਨਹੀਂ ਰਹਿ ਜਾਂਦਾ ਦੁਨੀਆ ਦੇ ਵਿੱਚ, ਕਦੋਂ ਜਾਣਾ ਲੈ ਜਾਣਾ ਪਰਮਾਤਮਾ ਨੇ, ਉਸ ਨੂੰ ਪਤਾ ਹੁੰਦਾ। ਤੇ ਇਹ ਇੱਕ ਯਾਦਗਾਰੀਆਂ ਆਪਣੀਆਂ ਹੁੰਦੀਆਂ ਨੇ। ਇਹ ਸੀਗੀ ਜੀ ਮੇਰੀ ਭਾਣਜੀ, ਇਹ ਸੂਟ ਵਾਲੀ, ਜੋ ਹਰੇ ਗਰੀਨ ਸੂਟ ਵਾਲੀ ਹੈਗੀ, ਇਹ ਭਾਣਜੀ ਹੈਗੀ। ਇੱਕ ਦੀ ਮੈਰਿਜ ਹੋ ਗਈ, ਉਹ ਕੈਨੇਡਾ 'ਚ ਆ, ਉਹੀ ਜੋ ਲੋਕਾਂ ਦੀ ਆ ਕੈਨੇਡਾ ਕੈਨੇਡਾ ਕਰਦੇ ਉੱਥੇ ਨੇ। ਤਾਂ ਇਹ ਅੱਛੇ ਨੇ। ਇਹਨਾਂ ਦੇਖੋ ਬੱਚਾ ਵੀ ਕਿੰਨਾ ਬਾਏ ਬਾਏ ਕਰ ਰਿਹਾ। ਪਹਿਲਾਂ ਨਹੀਂ ਫੋਟੋ ਕਰਵਾ ਰਿਹਾ ਸੀ, ਹੁਣ ਦੇਖ ਕਿੰਨੇ ਬੜੇ ਆਰਾਮ ਨਾਲ ਖੜ੍ਹ ਗਿਆ ਇਹ ਕਿ ਮੈਂ ਫੋਟੋ ਕਰਵਾਉਣ ਲੱਗਿਆ ਵਾਂ, ਹੈ ਨਾ। ਉੱਧਰ ਆਪਣੀ ਕਿਚਨ, ਤੇ ਕਿਚਨ ਦੇ ਭਾਂਡੇ ਵੀ ਵਿਚਾਰੀਆਂ ਨੇ ਸਾਰੇ ਸਾਫ਼ ਕਰਤੇ ਸੀਗੇ। ਹੁਣ ਇਹ ਪੌੜੀਆਂ ਉਤਰ ਕੇ ਜਾ ਰਹੇ ਨੇ। ਦੇਖੋ ਫੇਰ ਬਾਏ ਬਾਏ ਕਰਦਾ, ਬੜਾ ਪਿਆਰ ਲੈਂਦਾ ਇਹ ਨੰਨੂ ਮੁੰਨੂ। ਇਸਕਾ ਨਾਮ ਤਾਂ ਇਵਾਨ, ਇਵਾਨ ਹੈ, ਬਹੁਤ ਅੱਛਾ ਨਾਮ ਹੈ ਇਹਦਾ ਵੀ। ਤਾਂ ਇਹ ਚੱਲੇ ਨੇ ਤੇ ਆਪਾਂ ਵੀ ਇਹਨਾਂ ਦੇ ਨਾਲ ਥੱਲੇ ਚੱਲੇ ਹਾਂ ਛੱਡਣ। ਤੇ ਇਹ ਬੈਠ ਰਹੇ ਨੇ ਇਹਦੀ ਗੱਡੀ ਦੇ ਵਿੱਚ। ਤਾਂ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਰਾਤ ਰਹਿ ਲਓ ਜਾਂ ਸੁਬਾਹ ਆ ਜਿਓ, ਪਰ ਇਹ ਨਹੀਂ, ਟਾਈਮ ਘੱਟ ਸੀਗਾ, ਸ਼ਾਮ ਦਾ ਟਾਈਮ ਹੋ ਗਿਆ ਸੀ ਇਹਨਾਂ ਨੂੰ ਇੱਥੇ, ਤੇ ਉੱਥੋਂ ਹੀ ਲੇਟ ਆਏ ਸੀਗੇ ਇਹ ਆਪਦਾ ਚੰਡੀਗੜ੍ਹ ਤੋਂ। ਅੰਮ੍ਰਿਤਸਰ ਸਾਹਿਬ ਫਿਰ ਮੱਥਾ ਟੇਕਣਾ, ਤੁਹਾਨੂੰ ਪਤਾ ਕਿ ਇੱਕ ਭੀੜ ਕਿੰਨੀ ਹੁੰਦੀ ਹੈਗੀ। ਤਾਂ ਉਹ ਦੇਖੋ ਹੱਥ ਮਾਰ ਰਿਹਾ ਹੈਗਾ ਕਿ ਮੈਨੂੰ ਕੁਛ ਫੜਾਓ। ਤੇ ਮੈਂ ਦੇਖ ਰਹੀ ਹਾਂ, ਮਾਸੀ ਜੀ ਸਾਡੇ ਮੂਹਰੇ ਬਹਿ ਗਏ, ਮਈਆ ਮੇਰੀ।
ਤਾਂ ਜਾ ਰਹੇ ਨੇ, ਮੇਰੇ ਵੀ ਦਿਲ ਨੂੰ ਕੁਛ ਹੁੰਦਾ। ਅੱਜ ਮੇਰਾ ਬੜਾ ਸੋਹਣਾ ਦਿਨ ਨਿਕਲਿਆ ਸੀਗਾ। ਤੇ ਕਿਉਂਕਿ ਦੇਖੋ, ਦੇਖ ਫਿਰ ਇਹ ਮੈਨੂੰ ਬਾਰ-ਬਾਰ ਕਹਿੰਦੇ ਆ ਕਿ ਆਉਣਾ ਉੱਥੇ ਆਉਣਾ, ਹੈ ਨਾ, ਚੰਡੀਗੜ੍ਹ ਆਉਣਾ ਕਹਿ ਰਹੇ ਨੇ ਮੈਨੂੰ। ਤਾਂ ਮੈਂ ਕਿਹਾ ਆਵਾਂਗੇ ਬਈ ਆਪਾਂ ਵੀ, ਹੈ ਨਾ। ਮੈਂ ਪਹਿਲੇ ਵੀ ਥੋੜ੍ਹੇ ਦਿਨ ਪਹਿਲਾਂ ਜਾ ਕੇ ਆਈ ਹੈਗੀ। ਹੁਣ ਇਹ ਰਵਾਨਗੀ ਕਰਨ ਲੱਗੇ ਨੇ ਤੇ ਮਾਸੀ ਦਾ, ਸੌਰੀ, ਮੇਰਾ ਭਾਣਜਾ ਮੇਰੇ ਪੈਰੀਂ ਹੱਥ ਲਾ ਰਿਹਾ। ਇਹ ਭਾਣਜ ਨੂੰਹ ਆ। ਇਹ ਸਾਰੇ ਉੱਥੇ ਨੂੰ ਜਾ ਰਹੇ ਨੇ ਸ੍ਰੀ ਦਰਬਾਰ ਸਾਹਿਬ। ਅੱਛਾ ਲੱਗਦਾ ਵਾ। ਦਿਲ ਮੇਰੇ ਬਹੁਤ ਕਰਦਾ ਸੀ ਕਿ ਨਾਲ ਹੀ ਬੈਠ ਜਾਓ, ਪਰ ਮੇਰੇ ਹਸਬੈਂਡ ਨਾ ਕਰੇ ਹੋਣ ਕਾਰਨ ਫਿਰ ਮੈਨੂੰ ਜਾਣਾ ਰਹਿ ਗਈ ਜਾਣ ਤੋਂ ਮੈਂ। ਵਿੱਚ ਬੈਠੇ ਬਾਏ ਬਾਏ, ਓਕੇ, ਟਾਟਾ ਕਰ ਰਹੇ ਆ। ਚਲੋ ਜੀ, ਇਹ ਗਏ ਚਲੇ। ਮੈਂ ਇਹਨਾਂ ਨੂੰ ਕਿਹਾ ਸੀ ਦੂਸਰੇ ਦਿਨ ਆਇਓ, ਤੇ ਇਹ ਅੱਜ ਰਾਤ ਰਹਿਣਗੇ ਉੱਥੇ ਦਰਬਾਰ ਸਾਹਿਬ ਦੇ ਵਿੱਚ। ਇਹਨਾਂ ਨੇ ਸੁਬਾਹ ਦਰਸ਼ਨ ਕਰਨੇ ਆ ਤੇ ਆਪਾਂ ਵੀ ਉੱਪਰੋਂ ਹੁਣ ਆਉਣ ਲੱਗੇ ਆ ਹੁਣ, ਹੈ ਨਾ, ਕਿਉਂਕਿ ਉਹ ਚਲੇ ਗਏ। ਮੈਂ ਥੱਲੇ ਖੜ੍ਹੀ ਸੀ, ਆਪਣੀ ਵੀਡੀਓ ਬਣਾ ਰਹੀ ਸੀਗੀ। ਸਾਡੇ ਫੁੱਲ ਕਿੰਨੇ ਸੋਹਣੇ ਲੱਗੇ ਹੋਏ ਨੇ, ਤਾਂ ਅੱਛੇ ਲੱਗਦੇ ਨੇ, ਹੈ ਨਾ ਜੀ। ਤੇ ਦੂਸਰੇ ਦਿਨ ਵੀ ਆਏ, ਦੂਸਰੇ ਦਿਨ ਦਾ ਵੀਡੀਓ ਮੇਰੇ ਹਸਬੈਂਡ ਆ ਗਏ ਸੀਗੇ। ਆਉਂਦੇ ਹੋਏ ਨੂੰ ਮੈਂ ਕਿਹਾ ਤੁਸੀਂ ਹੋ ਕੇ ਜਾਇਓ, ਤੇ ਫਿਰ ਇਹ ਆਏ ਨੇ, ਮਿਲ ਕੇ ਗਏ ਨੇ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਮੈਨੂੰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਪਰਿਵਾਰ, ਹੈ ਨਾ। ਮੇਰੇ ਹਸਬੈਂਡ ਸਭ ਤੋਂ ਲੰਬੇ ਆ, ਵੀਡੀਓ ਘੱਟ ਆਉਂਦੀ ਆ। ਇਹ ਹੁਣ ਇਹ ਚੱਲੇ ਆ ਜੀ ਚੰਡੀਗੜ੍ਹ ਨੂੰ, ਤਿਆਰੀ ਕਰ ਲਈ ਇਹਨਾਂ ਨੇ, ਹੁਣ ਇਹ ਚੱਲੇ ਚੰਡੀਗੜ੍ਹ ਨੂੰ। ਦੇਖੋ, ਬਾਏ ਬਾਏ ਕਰ ਰਿਹਾ, ਮੈਨੂੰ ਵੀ ਅੱਛਾ ਲੱਗਦਾ, ਬਹੁਤ ਸ਼ਰਾਰਤੀ ਬੱਚਾ। ਉਹ ਬੈਠੇ ਮਾਂ ਪੁੱਤ, ਪਹਿਲੇ ਮੂਹਰੇ ਸੀਟ ਤੇ ਮਾਂ ਪੁੱਤ, ਮਗਰਲੀ ਤੇ ਮਾਂ ਪੁੱਤ ਬੈਠੇ, ਪਿਛਲੇ ਪਾਸੇ ਬੈਠੀ ਆ ਨਨਾਣ ਭਰਜਾਈ। ਤੇ ਹੱਸ ਰਹੀ ਹੈ, ਹਾਏ ਮਾਸੀ ਮੇਰੀ ਵੀਡੀਓ ਨਾ ਕਰੋ। ਮੇਰੇ ਹਸਬੈਂਡ, ਮੈਂ ਤੇ ਉਹ ਬੇਟਾ। ਧੰਨਵਾਦ, ਮਿਹਰਬਾਨੀ ਜੀ।